ਸਿੰਘਾ ਜਾਗ ਪਈਆ, ਹੁਣ ਜਾਗੋ ਆਈਆ, ਕਿੱਧਰੋਂ ਆਈਆ? ਭਿੰਡਰਾਂ ਵਾਲਿਆ ਸੰਤਾਂ ਨੇ ਹੁਣ ਫੇਰ ਕਲਾਈਆ, ਸਕੋਰਪੀਓ ਵਾਲਿਆ ਸਿੰਘਾਂ ਨੇ ਚੱਕ ਬਠਿੰਡੇ ਕਮਾਈਆ।
ਉਹ ਰਣਨੀਤੀ ਕਰਦੀ ਜਾਗੋ ਆ ਬਠਿੰਡੇ ਆ ਗਈ,
ਆ ਬਠਿੰਡੇ ਆ ਗਈ।
ਉਹ ਗੰਦ ਪਾਉਣੀ ਬੀਬੀ ਨੂੰ ਉਹ ਫਿਰ ਜਮਦੂਤ ਦਿਖਾ ਗਈ,
ਫਿਰ ਜਮਦੂਤ ਦਿਖਾ ਗਈ।
ਉਹ ਸਿੰਘਾਂ ਚੱਕੇ ਬਿਨਾ ਸ਼ਸਤਰ ਤੋਂ, ਸਿੰਘਾਂ ਚੁੱਕੇ ਬਿਨਾ ਸ਼ਸਤਰ ਤੋਂ ਮਲੇਸ਼ ਦੀ ਪ੍ਰਮੋਸ਼ਨ ਕਰਾਈਆ।
ਬਈ ਹੁਣ ਜਾਗੋ ਆਈਆ, ਕਿੱਧਰੋਂ ਆਈਆ? ਅੰਮ੍ਰਿਤਪਾਲ ਮੈਰੋ ਨੇ ਹੁਣ ਫੇਰ ਕਲਾਈਆ, ਸਕੋਰਪੀਓ ਵਾਲਿਆ ਸਿੰਘਾਂ ਨੇ ਚੱਕ ਬਠਿੰਡੇ ਕਮਾਈਆ।
ਉਹ ਕਮਰ ਕਸੇ ਨੂੰ ਸਿੰਘਾਂ ਨੇ ਜਦ ਸੀ ਸ਼ਸਤਰ ਬਣਾਇਆ,
ਜਦ ਸੀ ਸ਼ਸਤਰ ਬਣਾਇਆ।
ਉਹ ਗੰਦ ਪਾਉਣੀ ਬੀਬੀ ਨੂੰ ਉਸ ਨਾਲੇ ਪਾਰ ਬੁਲਾਇਆ,
ਨਾਲੇ ਪਾਰ ਬੁਲਾ।